ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਅੰਗਰੇਜ਼ਾਂ ਦਾ ਪੰਜਾਬ ਉੱਤੇ ਸਿੱਖਾਂ ਦੀ ਗੱਦਾਰੀ ਕਾਰਨ ਜਿੱਤ ਦਾ ਦਿਨ ਸਾਬਤ ਹੋਇਆ। ਇਸ ਲੜਾਈ ਵਿੱਚ ਲਗਭਗ ਪੰਜ ਤੋਂ ਲੈ ਕੇ ਅੱਠ ਹਜ਼ਾਰ ਸਿੱਖ ਫੌਜੀ ਮਾਰੇ ਗਏ। ਅਸਲ ਗਿਣਤੀ ਦੀ ਪੜਤਾਲ ਤਾਂ ਨਾ ਹੋ ਸਕੀ, ਕਿਉਂਕਿ ਸਿੱਖ ਸੈਨਾਪਤੀ ਤਾਂ ਪਹਿਲਾਂ ਹੀ ਭੱਜ ਗਏ ਸਨ। ਜੋ ਸਿੱਖ ਮੁਖੀ ਲੜ ਰਹੇ ਸਨ, ਉਹ ਜੰਗ ਦੇ ਮੈਦਾਨ ਅੰਦਰ ਸ਼ਹੀਦੀਆਂ ਪਾ ਗਏ। ਫਿਰ ਪੜਤਾਲ ਕਿਸ ਨੇ ਕਰਨੀ ਸੀ? ਅੰਗਰੇਜ਼ਾਂ ਦੀ ਰਿਪੋਰਟ ਮੁਤਾਬਕ ਉਹਨਾਂ ਦੇ ਵੱਡੇ ਤੇਰਾਂ ਅਫਸਰ ਅਤੇ ਇੱਕ ਸੌ ਇੱਕ ਸਿਪਾਹੀ ਜ਼ਖਮੀ ਹੋਏ, ਤਿੰਨ ਸੌ ਵੀਹ ਸਿਪਾਹੀ ਮਾਰੇ ਗਏ। ਸਿੱਖ ਫੌਜਾਂ ਦਾ ਨੁਕਸਾਨ ਇਸ ਲਈ ਬਹੁਤ ਹੋਇਆ ਕਿ ਕਿਉਂਕਿ ਉਹਨਾਂ ਦਾ ਬਰੂਦ ਖਤਮ ਹੋ ਗਿਆ ਸੀ ਅਤੇ ਤਲਵਾਰਾਂ ਕਦ ਤੱਕ ਗੋਲੀਆਂ ਦਾ ਜਾਂ ਤੋਪਾਂ ਦਾ ਮੁਕਾਬਲਾ ਕਰ ਸਕਦੀਆਂ ਸਨ। ਸਭਰਾਵਾਂ ਦੀ ਲੜਾਈ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਦਿਨ ਦੇ ਦੁਪਹਿਰ ਦੇ ਸਮੇਂ ਖਤਮ ਹੋ ਗਈ। ਇਹ ਮੈਦਾਨ ਅੰਗਰੇਜ਼ਾਂ ਦੇ ਹੱਥ ਆਉਣ ਪਿੱਛੋਂ ਦਸ ਗਿਆਰਾਂ ਦੀ ਰਾਤ ਨੂੰ ਫਿਰੋਜ਼ਪੁਰ ਦੇ ਕੋਲੋਂ ਸਤਲੁਜ ਦਰਿਆ ਪਾਰ ਕਰਕੇ ਕਸੂਰ ਵੱਲ ਨੂੰ ਚਾਲੇ ਪਾ ਦਿੱਤੇ ਗਏ। ਬਿਨਾਂ ਕਿਸੇ ਰੁਕਾਵਟ ਕਸੂਰ ਤੇ ਆ ਕੇ ਕਬਜ਼ਾ ਕੀਤਾ ਗਿਆ। ਇੱਥੇ ਹੀ ਅੰਗਰੇਜ਼ਾਂ ਨੂੰ ਖਬਰ ਮਿਲੀ ਕਿ ਅੰਮ੍ਰਿਤਸਰ ਵਿੱਚ ਖਾਲਸਾ ਫੌਜ ਵੀਹ ਹਜ਼ਾਰ ਦੇ ਲਗਭਗ ਇਕੱਠੀ ਹੋਈ ਬੈਠੀ ਹੈ। ਇਹ ਇਕੱਠ ਉਹਨਾਂ ਨੇ ਗੋਬਿੰਦਗੜ੍ਹ ਕਿਲ੍ਹੇ ਦੇ ਵਿੱਚ ਕੀਤਾ ਹੋਇਆ ਹੈ। ਉਹਨਾਂ ਕੋਲੇ ਤੋਪਾਂ, ਦਾਰੂ, ਸਿੱਕਾ ਬਹੁਤ ਹੈ। ਇੱਕੋ ਗੱਲ ਦੀ ਅਜੇ ਤੱਕ ਘਾਟ ਹੈ ਕਿ ਉਹਨਾਂ ਦਾ ਕੋਈ ਸੈਨਾਪਤੀ ਨਿਯੁਕਤ ਨਹੀਂ ਹੋ ਸਕਿਆ। ਇਸ ਦਾ ਫਾਇਦਾ ਲੈਂਦੇ ਹੋਇਆਂ ਹਿੰਦੁਸਤਾਨ ਦੇ ਗਵਰਨਰ ਜਨਰਲ ਲਾਰਡ ਹਾਰਡਿੰਗ ਨੇ ਚੌਦਾਂ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਕਸੂਰ ਤੋਂ ਹੇਠ ਲਿਖਿਆ ਐਲਾਨ ਕੱਢਿਆ। ਸਤਲੁਜ ਦੇ ਖੱਬੇ ਪਾਸਿਓਂ ਸਿੱਖ ਫੌਜਾਂ ਨੂੰ ਭਜਾ ਦਿੱਤੀਆਂ ਗਈਆਂ। ਉਹ ਹਰ ਗੱਲ ਵਿੱਚ ਹਾਰ ਗਈਆਂ। ਉਹਨਾਂ ਦੀਆਂ ਦੋ ਸੌ ਤੋਂ ਵੱਧ ਵਧੇਰੇ ਜੰਗੀ ਤੋਪਾਂ ਖੋਹ ਲਈਆਂ ਗਈਆਂ। ਅੰਗਰੇਜ਼ ਫੌਜ ਸਤਲੁਜ ਪਾਰ ਕਰਕੇ ਪੰਜਾਬ ਵਿੱਚ ਦਾਖਲ ਹੋ ਚੁੱਕੀ ਹੈ। ਗਵਰਨਰ ਜਨਰਲ ਦੇ ਇਸ ਬਿਆਨ ਆਉਣ ਤੇ ਇਕੱਠੀ ਹੋਈ ਫੌਜ ਦੇ ਹੌਸਲੇ ਪਸਤ ਹੋ ਗਏ ਅਤੇ ਉਹਨਾਂ ਦੀ ਬੇਚੈਨੀ ਵੀ ਫੈਲ ਗਈ। ਉਸਨੇ ਇਹ ਵੀ ਕਿਹਾ ਕਿ ਇਸ ਲੜਾਈ ਦਾ ਸਾਰਾ ਖਰਚਾ ਲਾਹੌਰ ਦਰਬਾਰ ਨੂੰ ਦੇਣਾ ਪਏਗਾ, ਕਿਉਂਕਿ ਇਹ ਲੜਾਈ ਸਿੱਖਾਂ ਨੇ ਸਾਡੇ ਸਿਰ ਮੜ੍ਹੀ ਹੈ, ਅਸੀਂ ਪਹਿਲ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ Maharaja Ranjit Singh ਦੇ ਪਰਿਵਾਰ ਦੇ ਸ਼ੁਭ ਚਿੰਤਕ ਹਾਂ ਅਤੇ ਰਹਾਂਗੇ ਵੀ। ਹੁਣ ਇਸ ਦਾ ਇੱਕੋ ਇੱਕ ਹੱਲ ਹੈ ਕਿ ਸਿੱਖ ਰਾਜ ਦੇ ਵਫਾਦਾਰ ਸਰਦਾਰਾਂ ਨਾਲ ਮਿਲ ਕੇ ਸਰਕਾਰ ਬਣਾਈ ਜਾ ਸਕੇ, ਤਾਂ ਜੋ ਉਹ ਆਪਣੀ ਫੌਜ ਤੇ ਕਾਬੂ ਰੱਖ ਸਕਣ। ਇਸ ਐਲਾਨੀ ਹੋਈ ਖਬਰ ਨੇ ਪੰਜਾਬ ਦੇ ਸਿੱਖਾਂ ਦੇ ਮਨਾਂ ਵਿੱਚ ਅੱਗ ਦੇ ਭਾਂਬੜ ਬਾਲ ਦਿੱਤੇ। ਇਹ ਖਬਰ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਗਈ। ਇਸ ਐਲਾਨ ਨਾਲ ਵਿਸ਼ਵਾਸਘਾਤੀ ਸਰਦਾਰਾਂ ਨੂੰ ਵੀ ਫਿਕਰ ਪੈ ਗਈ ਕਿ ਇਹ ਬਣਿਆ ਕੀ। ਇਸ ਐਲਾਨ ਪਿੱਛੋਂ ਰਾਜਾ ਗੁਲਾਬ ਸਿੰਘ ਹੋਰ ਸਰਦਾਰਾਂ ਨਾਲ ਜਾ ਕੇ ਲਾਰਡ ਹਾਰਡਿੰਗ ਨੂੰ ਕਸੂਰ ਮਿਲਿਆ। ਉਧਰ ਲਾਰਡ ਹਾਰਡਿੰਗ ਅੰਮ੍ਰਿਤਸਰ ਇਕੱਠੀ ਹੋਈ ਫੌਜ ਦੇਖ ਕੇ ਘਬਰਾ ਰਿਹਾ ਸੀ। ਉਸਨੇ ਗੁਲਾਬ ਸਿੰਘ ਨੂੰ ਕਿਹਾ ਕਿ ਸਾਡੀ ਮਰਜ਼ੀ ਪੰਜਾਬ ਨੂੰ ਆਪਣੇ ਰਾਜ ਵਿੱਚ ਮਿਲਾਉਣ ਦੀ ਨਹੀਂ ਹੈ, ਸਗੋਂ Maharaja Dilip Singh ਹੀ ਆਪਣੇ ਰਾਜ ਉੱਤੇ ਕਾਇਮ ਰਹਿਣਗੇ, ਪਰ ਬਿਆਸ ਅਤੇ ਸਤਲੁਜ ਦਾ ਇਲਾਕਾ ਅਤੇ ਡੇਢ ਕਰੋੜ ਰੁਪਈਆ ਜੰਗ ਦੇ ਹਰਜਾਨੇ ਵਜੋਂ ਅੰਗਰੇਜ਼ਾਂ ਨੂੰ ਖਾਲਸਾ ਰਾਜ ਵੱਲੋਂ ਦੇਣਾ ਪਏਗਾ। ਇਹ ਸ਼ਰਤਾਂ ਸਾਰੀਆਂ ਹੀ ਲਾਹੌਰ ਜਾ ਕੇ ਪੱਕੀਆਂ ਕੀਤੀਆਂ ਜਾਣਗੀਆਂ। ਗੁਲਾਬ ਸਿੰਘ ਇਹ ਨਹੀਂ ਚਾਹੁੰਦਾ ਸੀ ਕਿ ਲਾਰਡ ਹਾਰਡਿੰਗ ਲਾਹੌਰ ਜਾਵੇ, ਪਰੰਤੂ ਉਹ ਨਾ ਮੰਨਿਆ। ਵੀਹ ਫਰਵਰੀ ਨੂੰ ਅੰਗਰੇਜ਼ ਆਪਣੇ ਸਾਥੀਆਂ ਸਮੇਤ ਲਾਹੌਰ ਪੁੱਜਾ। ਅਗਲੇ ਦਿਨ ਇੱਕੀ ਫਰਵਰੀ ਨੂੰ ਹਾਰਡਿੰਗ ਨੇ Maharaja Ranjit Singh ਦੀ ਗੱਦੀ ਉੱਪਰ ਦਲੀਪ ਸਿੰਘ ਨੂੰ ਬਿਠਾਇਆ, ਐਲਾਨ ਕੀਤਾ ਕਿ ਪੰਜਾਬ ਦਾ ਖੁਦ ਮੁਖਤਿਆਰ ਮਹਾਰਾਜਾ ਹੋਵੇਗਾ। ਛੱਬੀ ਫਰਵਰੀ ਨੂੰ ਲਾਰਡ ਹਾਰਡਿੰਗ ਨੇ ਇੱਕ ਦਰਬਾਰ ਵਿੱਚ, ਜਿਸ ਵਿੱਚ ਮਿਸਰ ਲਾਲ ਸਿੰਘ ਨੂੰ ਪੰਜਾਬ ਦਾ ਵਜ਼ੀਰ, ਤੇਜ ਸਿੰਘ ਨੂੰ ਸੈਨਾਪਤੀ ਬਣਾ ਦਿੱਤਾ ਗਿਆ, ਉਸ ਸਮੇਂ ਹੋਣ ਵਾਲੀ ਸੁਲ੍ਹਾ ਦੀਆਂ ਮੋਟੀਆਂ-ਮੋਟੀਆਂ ਸ਼ਰਤਾਂ ਸੁਣਾ ਦਿੱਤੀਆਂ ਗਈਆਂ ਅਤੇ ਹਾਰਡਿੰਗ ਨੇ ਆਪਣੀ ਹੱਥੀਂ ਸਾਰੇ ਅਫਸਰਾਂ ਨੂੰ ਦਿਖਾ ਕੇ ਕੋਹੇਨੂਰ ਦਾ ਹੀਰਾ ਦਲੀਪ ਸਿੰਘ ਦੇ ਡੌਲੇ ਨਾਲ ਬੰਨ੍ਹ ਦਿੱਤਾ ਗਿਆ।
ਦਿਨ ਆਉਂਦਾ ਗਿਆਰਾਂ ਮਾਰਚ ਅਠਾਰਾਂ ਸੌ ਛਿਆਲੀ ਈਸਵੀ, ਲਾਹੌਰ ਦਰਬਾਰ ਦੇ ਅੰਗਰੇਜ਼ੀ ਸਰਕਾਰ ਵਿੱਚ ਅਹਿਦਨਾਮਾ। ਕੁਝ ਸ਼ਰਤਾਂ ਲਿਖੀਆਂ ਜਾਂਦੀਆਂ ਨੇ। ਜਿਹੜੀ ਪਹਿਲੀ ਸ਼ਰਤ ਹੁੰਦੀ ਆ, ਅੰਗਰੇਜ਼ੀ ਸਰਕਾਰ ਸੰਨ ਅਠਾਰਾਂ ਸੌ ਛਿਆਲੀ ਈਸਵੀ ਦੇ ਅਖੀਰ ਤੱਕ, ਜਦ ਤੱਕ ਨਵੀਂ ਸਿੱਖ ਫੌਜ ਪੂਰੀ ਤਰ੍ਹਾਂ ਸਿਖਲਾਈ ਪ੍ਰਾਪਤ ਕਰਕੇ ਰਾਜ ਭਾਗ ਸੰਭਾਲਣ ਦੇ ਯੋਗ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਅੰਗਰੇਜ਼ੀ ਫੌਜ ਲਾਹੌਰ ਵਿੱਚ ਰਹੇਗੀ, ਜਿੰਨੀ ਗਵਰਨਰ ਜਨਰਲ ਮਹਾਰਾਜੇ ਅਤੇ ਲਾਹੌਰ ਵਾਸੀਆਂ ਦੀ ਰੱਖਿਆ ਵਾਸਤੇ ਠੀਕ ਸਮਝੇਗਾ। ਇਹ ਫੌਜ ਸਾਲ ਮੁੱਕਣ ਤੋਂ ਪਹਿਲਾਂ ਹੀ ਜਿਸ ਵੇਲੇ ਲਾਹੌਰ ਦਰਬਾਰ ਚਾਹਵੇ ਹਟਾ ਲਈ ਜਾਵੇਗੀ। ਅੰਗਰੇਜ਼ੀ ਫੌਜ ਸਾਲ ਮੁੱਕਣ ਤੋਂ ਪਿੱਛੋਂ ਲਾਹੌਰ ਵਿੱਚ ਨਹੀਂ ਰਹੇਗੀ। ਲਾਹੌਰ ਸਰਕਾਰ ਇਸ ਗੱਲ ਨਾਲ ਸਹਿਮਤ ਹੈ ਕਿ ਅੰਗਰੇਜ਼ੀ ਫੌਜ ਜੋ ਕਿ ਉੱਪਰ ਦੱਸੇ ਕੰਮ ਵਾਸਤੇ ਲਾਹੌਰ ਰਹੇਗੀ, ਉਸ ਨੂੰ ਲਾਹੌਰ ਸ਼ਹਿਰ ਦੀ ਹਕੂਮਤ ਕਿਲ੍ਹੇ ਉੱਤੇ ਕਬਜ਼ਾ ਦਿੱਤਾ ਜਾਵੇਗਾ। ਲਾਹੌਰ ਦੀ ਫੌਜ ਸ਼ਹਿਰ ਤੋਂ ਬਾਹਰ ਕੱਢ ਦਿੱਤੀ ਜਾਵੇਗੀ। ਲਾਹੌਰ ਸਰਕਾਰ ਅਤੇ ਅੰਗਰੇਜ਼ੀ ਫੌਜ ਦੇ ਸਿਪਾਹੀਆਂ ਅਤੇ ਅਫਸਰਾਂ ਦੇ ਰਹਿਣ ਵਾਸਤੇ ਮਕਾਨ ਦੇਵੇਗੀ। ਤੀਜੀ ਸ਼ਰਤ ਸੀ, ਲਾਹੌਰ ਸਰਕਾਰ ਛੇਤੀ ਉਦਮ ਨਾਲ ਆਪਣੀ ਨਵੀਂ ਫੌਜ ਨੂੰ ਪੱਕੀਆਂ ਹੋਈਆਂ ਸ਼ਰਤਾਂ ਅਨੁਸਾਰ ਕਾਰਜ ਕਰਨਾ ਆਰੰਭ ਕਰ ਦੇਵੇਗੀ। ਅੱਗੇ ਪਾਬੰਦੀਆਂ ਨੇ ਜਿਹੜੀਆਂ ਲਾਈਆਂ ਜਾਂਦੀਆਂ ਨੇ। ਜੇ Maharaja Dilip Singh ਆਪਣੀ ਮਰਜ਼ੀ ਨਾਲ ਫੌਜ ਵਿੱਚ ਕੋਈ ਭਰਤੀ ਨਹੀਂ ਕਰਦਾ ਤਾਂ ਫਿਰ ਅੰਗਰੇਜ਼ਾਂ ਨੇ ਉਸ ਨੂੰ ਮਹਾਰਾਜਾ ਕਿਉਂ ਮੰਨਿਆ? ਉਸ ਦਾ ਪੰਜਾਬੀਆਂ ਨੂੰ ਕੀ ਲਾਭ ਹੋਇਆ? ਇਹ ਵਿਚਾਰ ਆਉਂਦਾ ਇੱਕ, ਕਿਉਂਕਿ ਅੰਗਰੇਜ਼ ਸਰਕਾਰ ਨੇ ਲਾਹੌਰ ਸਰਕਾਰ ਦੇ ਉੱਪਰ, ਲਾਹੌਰ ਦਰਬਾਰ ਦੇ ਉੱਪਰ ਬਹੁਤ ਸਾਰੀਆਂ ਪਾਬੰਦੀਆਂ ਲਾ ਦਿੱਤੀਆਂ ਸਨ। ਲਾਹੌਰ ਸਰਕਾਰ ਉਹਨਾਂ ਸਾਰੇ ਕਿਲ੍ਹਿਆਂ ਤੇ ਇਲਾਕਿਆਂ ਵਿੱਚੋਂ ਜਿਨ੍ਹਾਂ ਦਾ ਜ਼ਿਕਰ ਪਹਿਲੀਆਂ ਸ਼ਰਤਾਂ ਵਿੱਚ ਹੈ, ਖਜ਼ਾਨਾ ਅਤੇ ਹੋਰ ਸਰਕਾਰੀ ਜਾਇਦਾਦ, ਕੀਮਤੀ ਵਸਤਾਂ ਲੈ ਜਾਣ ਦੀ ਬਿਨਾਂ ਤੋਪਾਂ ਦੇ ਖੁੱਲ੍ਹ ਹੋਵੇਗੀ। ਅਗਲੀ ਸ਼ਰਤ ਆਉਂਦੀ ਆ, ਦੋਵੇਂ ਸਰਕਾਰਾਂ ਆਪਣੇ ਕਮਿਸ਼ਨਰ ਪੱਕੇ ਕਰਨਗੀਆਂ ਜੋ ਦੋਹਾਂ ਸਰਕਾਰਾਂ ਦੀ ਵਿਚਲੀ ਹੱਦ ਪੱਕੀ ਕਰਨਗੇ, ਜੋ ਲਾਹੌਰ ਦੀ ਸੁਲ੍ਹਾ ਨੌ ਮਾਰਚ ਸੰਨ ਅਠਾਰਾਂ ਸੌ ਛਿਆਲੀ ਈਸਵੀ ਅਨੁਸਾਰ ਹੋਵੇਗੀ। ਜਿਸ ਸਮੇਂ Maharaja Ranjit Singh ਦਾ ਦੇਹਾਂਤ ਹੋਇਆ, ਉਸ ਸਮੇਂ ਖਜ਼ਾਨੇ ਵਿੱਚ ਲਗਭਗ ਬਾਰਾਂ ਕਰੋੜ ਰੁਪਈਏ ਸਨ, ਪਰ ਹੁਣ ਜਦੋਂ ਜ਼ਰੂਰਤ ਪਈ ਤੇ ਖਜ਼ਾਨਾ ਦੇਖਿਆ ਗਿਆ ਤਾਂ ਉਸ ਵਿੱਚੋਂ ਇੱਕ ਕਰੋੜ ਰੁਪਈਆ ਵੀ ਪੂਰਾ ਨਾ ਮਿਲਿਆ। ਪਰ ਸ਼ਰਤਾਂ ਪੂਰੀਆਂ ਕਰਨ ਲਈ ਸਿੱਖਾਂ ਨੇ ਕਸ਼ਮੀਰ ਦਾ ਪਹਾੜੀ ਇਲਾਕਾ ਅੰਗਰੇਜ਼ਾਂ ਕੋਲ ਵੇਚਿਆ ਅਤੇ ਬਾਕੀ ਪੰਜਾਹ ਲੱਖ ਰੁਪਈਆ ਕੁਝ ਖਜ਼ਾਨੇ ਵਿੱਚੋਂ ਦਿੱਤਾ ਅਤੇ ਕੁਝ ਸਿੱਖ ਸਰਦਾਰਾਂ ਕੋਲੋਂ ਲੈ ਕੇ ਦਿੱਤਾ ਗਿਆ। ਸਭ ਤੋਂ ਵੱਡਾ ਹਿੱਸਾ ਪਾਇਆ ਸਰਦਾਰ ਚਤਰ ਸਿੰਘ ਅਟਾਰੀ ਵਾਲਾ ਨੇ। ਸੰਨ ਅਠਾਰਾਂ ਸੌ ਛਿਆਲੀ ਈਸਵੀ ਨੂੰ ਸੋਲਾਂ ਮਾਰਚ ਨੂੰ ਅੰਮ੍ਰਿਤਸਰ ਵਿੱਚ ਰਾਜਾ ਗੁਲਾਬ ਸਿੰਘ ਨਾਲ ਸੁਲ੍ਹਾ ਕਰਕੇ ਪਝੱਤਰ ਲੱਖ ਰੁਪਈਏ ਜੋ ਅੰਗਰੇਜ਼ਾਂ ਦੀ ਬੈਂਕ ਵਿੱਚ ਜਮ੍ਹਾਂ ਸੀ, ਜਿਸ ਦਾ ਜ਼ਿਕਰ ਪਹਿਲਾਂ ਹੀ ਆ ਚੁੱਕਾ ਹੈ, ਉਸ ਨੂੰ ਜੰਮੂ ਅਤੇ ਕਸ਼ਮੀਰ ਦਾ ਆਜ਼ਾਦ ਮਹਾਰਾਜਾ ਬਣਾ ਦਿੱਤਾ ਗਿਆ।
ਗਿਆਰਾਂ ਮਾਰਚ ਅਠਾਰਾਂ ਸੌ ਛਿਆਲੀ ਈਸਵੀ ਨੂੰ ਜੋ ਅੰਗਰੇਜ਼ਾਂ ਅਤੇ ਲਾਹੌਰ ਦਰਬਾਰ ਵਿੱਚ ਸੰਧੀ ਹੋਈ, ਉਸ ਦੀ ਸ਼ਰਤ ਨੰਬਰ ਇੱਕ ਦਾ ਇੱਕ ਸਾਲ ਪੂਰਾ ਖਤਮ ਹੋਣ ਤੇ ਅੰਗਰੇਜ਼ਾਂ ਨੇ ਜੋ ਲਾਹੌਰ ਦਰਬਾਰ ਤੋਂ ਵਾਪਸ ਚਲੇ ਜਾਣਾ ਸੀ, ਹੁਣ ਸਾਲ ਪੂਰਾ ਹੋਣ ਜਾ ਰਿਹਾ ਸੀ। ਪਰ ਲਾਰਡ ਹਾਰਡਿੰਗ ਕਿਸੇ ਨਵੀਂ ਸੁਲ੍ਹਾ ਰਾਹੀਂ ਪੰਜਾਬ ਉੱਤੇ ਪਹਿਲਾਂ ਨਾਲੋਂ ਵੀ ਕਰੜਾ ਫੌਜੀ ਕਬਜ਼ਾ ਰੱਖਣਾ ਚਾਹੁੰਦਾ ਸੀ। ਉਹ ਇਹ ਵੀ ਚਾਹੁੰਦਾ ਸੀ ਕਿ ਨਵੀਂ ਸਲਾਹ ਲਈ ਅਪੀਲ ਵੀ ਸਿੱਖ ਸਰਦਾਰ ਹੀ ਕਰਨ। ਅੰਗਰੇਜ਼ਾਂ ਨੇ ਆਪਣੀ ਚਲਾਕੀ ਅਤੇ ਸਿਆਣਪ ਨਾਲ ਪੰਜਾਬ ਵਿੱਚ ਪੈਰ ਧਰਨ ਜੋਗੀ ਜਗ੍ਹਾ ਬਣਾ ਲਈ ਸੀ, ਪਰ ਹੁਣ ਪੈਰ ਪਸਾਰਨ ਨੂੰ ਹੱਥ ਪੱਲਾ ਮਾਰਨਾ ਪੈਣਾ ਸੀ, ਕਿਉਂਕਿ ਉਹ ਇਸ ਉਪਜਾਊ ਧਰਤੀ ਅਤੇ ਮਿਹਨਤੀ ਕਾਮਿਆਂ ਨੂੰ ਹੱਥੋਂ ਨਹੀਂ ਗਵਾਉਣਾ ਚਾਹੁੰਦੇ ਸਨ। ਲਾਰਡ ਹਾਰਡਿੰਗ ਮਾਰਚ ਮਹੀਨੇ ਦੀ ਸੁਲ੍ਹਾ ਜੋ ਲਾਹੌਰ ਦਰਬਾਰ ਨਾਲ ਹੋਈ ਸੀ, ਉਸ ਨੂੰ ਹੁਣ ਹੋਰ ਵੀ ਪੱਕੇ ਪੈਰੀਂ ਜਕੜਨਾ ਚਾਹੁੰਦਾ ਸੀ। ਇਸ ਗੱਲ ਨੂੰ Maharani Jind Kaur ਅਤੇ ਦੀਵਾਨ ਦੀਨਾਨਾਥ ਪੂਰੀ ਤਰ੍ਹਾਂ ਸਮਝਦੇ ਸਨ, ਪਰ ਹੋਰ ਕੋਈ ਵੀ ਸਰਦਾਰ ਇਸ ਵੱਲ ਧਿਆਨ ਨਹੀਂ ਦੇ ਰਿਹਾ ਸੀ। ਇਹੋ ਵੱਡਾ ਕਾਰਨ ਸੀ ਦੀਵਾਨ ਦੀਨਾਨਾਥ ਅਤੇ Maharani Jind Kaur ਅੰਗਰੇਜ਼ਾਂ ਦੀਆਂ ਅੱਖਾਂ ਵਿੱਚ ਰੜਕ ਰਹੇ ਸਨ। ਹਾਰਡਿੰਗ ਭਰੋਵਾਲ ਤੋਂ ਕਰੀ ਨੂੰ ਦਸ ਅਕਤੂਬਰ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਹਨ। Maharani Jind Kaur ਉੱਤੇ ਪਾਬੰਦੀ ਲਾਈ ਜਾਂਦੀ ਹੈ। Maharani Jind Kaur ਚੁੱਪ ਚਪੀਤੇ ਰਾਜ ਦਰਬਾਰ ਵਿੱਚ ਥੋੜ੍ਹੀ ਬਹੁਤੀ ਦਲੀਲ ਦੇਣ ਲੱਗ ਪਏ ਸਨ। ਉਹ ਹਰ ਫੈਸਲੇ ਅਤੇ ਚਾਲ ਉੱਤੇ ਨਿਗਾਹ ਵੀ ਰੱਖਣ ਲੱਗ ਪਏ ਸੀ। ਇਸ ਗੱਲ ਦਾ ਸ਼ੱਕ ਰੈਜ਼ੀਡੈਂਟ ਹੈਨਰੀ ਲਾਰੈਂਸ ਨੂੰ ਹੋ ਗਿਆ, ਜਾਂ ਫਿਰ ਇਹ ਕਿਹਾ ਜਾ ਸਕਦਾ ਹੈ ਕਿ ਦਰਬਾਰ ਵਿੱਚੋਂ ਹੀ ਕਿਸੇ ਨੇ ਉਹਨਾਂ ਦੇ ਕੰਨ ਭਰ ਦਿੱਤੇ। ਇਸ ਪਿੱਛੋਂ ਹੈਨਰੀ ਲਾਰੈਂਸ ਨੇ ਬੜੇ ਹੀ ਹੁਕਮਰਾਨਾ ਅੰਦਾਜ਼ ਵਿੱਚ ਮਹਾਰਾਣੀ ਨੂੰ ਇੱਕ ਚਿੱਠੀ ਲਿਖੀ, ਜਿਸ ਦੇ ਸ਼ਬਦ ਸਨ: ਭਰੋਵਾਲ ਦੀ ਸੰਧੀ ਜਾਂ ਭਰੋਵਾਲ ਦੀ ਸੁਲ੍ਹਾ ਅਨੁਸਾਰ ਪੰਜਾਬ ਦੇ ਰਾਜ-ਕਾਜ ਵਿੱਚ ਦਖਲ ਦੇਣ ਦੀ ਆਗਿਆ ਮਹਾਰਾਣੀ ਦਾ ਕੋਈ ਹੱਕ ਨਹੀਂ ਹੈ। ਆਜ਼ਾਦੀ ਅਤੇ ਖੁਸ਼ਹਾਲੀ ਲਈ ਉਹ ਆਪਣਾ ਜੀਵਨ ਬਿਤਾ ਸਕੇ, ਇਸ ਵਾਸਤੇ ਡੇਢ ਲੱਖ ਰੁਪਏ ਦੀ ਪੈਨਸ਼ਨ ਉਹਨਾਂ ਨੂੰ ਨਿਯੁਕਤ ਕੀਤੀ ਗਈ ਹੈ। ਪਰ ਇਹ ਅਫਵਾਹ ਹੈ ਕਿ ਮਹਾਰਾਣੀ ਕਦੇ ਪੰਦਰਾਂ ਕਦੇ ਵੀਹ ਸਰਦਾਰਾਂ ਨੂੰ ਘਰ ਸੱਦ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰ ਰਹੇ ਹਨ। ਕਈ ਵਾਰ ਸਰਦਾਰ ਅਤੇ ਕਰਮਚਾਰੀ ਉਹਨਾਂ ਨੂੰ ਚੋਰੀ ਛੁਪੇ ਮਿਲਦੇ ਸਨ। ਇਹ ਵੀ ਸੁਣਾਇਆ ਜਾਂਦਾ ਹੈ ਕਿ ਪਿਛਲੇ ਮਹੀਨੇ ਮਹਾਰਾਣੀ ਨਿੱਤ ਰਾਜ ਮਹਿਲ ਵਿੱਚ ਪੰਜਾਹ ਬ੍ਰਾਹਮਣਾਂ ਨੂੰ ਭੋਜਨ ਛਕਾਉਂਦੀ ਹੈ ਅਤੇ ਉਹਨਾਂ ਦੇ ਪੈਰ ਧੋਂਦੀ ਹੈ। ਇਸ ਤੋਂ ਬਿਨਾਂ ਪਰਮ ਮੰਡਲ ਵਿੱਚ ਸੌ ਬ੍ਰਾਹਮਣਾਂ ਦੇ ਭੋਜਨ ਦੀ ਖਬਰ ਬਾਰੇ ਵੀ ਸੁਣਾਇਆ ਗਿਆ ਹੈ। Maharaja Ranjit Singh ਦੇ ਪਰਿਵਾਰ ਦੀ ਮਾਣ ਮਰਿਆਦਾ ਦੀ ਜ਼ਿੰਮੇਵਾਰੀ ਦਾ ਭਾਰ ਮੇਰੇ ਸਿਰ ਉੱਪਰ ਹੈ। ਇਸ ਵਾਸਤੇ ਆਖਣਾ ਪੈਂਦਾ ਹੈ ਕਿ ਇਹ ਸਾਰੇ ਕੰਮ ਮਹਾਰਾਣੀ ਦੀ ਪਦਵੀ ਦੇ ਅਨੁਕੂਲ ਨਹੀਂ ਹਨ, ਉਹਨਾਂ ਦੀ ਸ਼ਾਨ ਨੂੰ ਵੱਟਾ ਲਾਉਣ ਵਾਲੇ ਹਨ। ਅੱਗੇ ਤੋਂ ਮਹਾਰਾਣੀ ਆਪਣੀਆਂ ਸਹੇਲੀਆਂ ਅਤੇ ਦਾਸੀਆਂ ਤੋਂ ਬਿਨਾਂ ਕਿਸੇ ਹੋਰ ਨੂੰ ਨਾ ਮਿਲਿਆ ਕਰੇ, ਇਸ ਵਿੱਚ ਉਸ ਦੀ ਅੱਗੇ ਤੋਂ ਵੀ ਭਲਾਈ ਹੈ। ਇਸ ਵਾਸਤੇ ਮੈਂ ਇਹ ਗੱਲ ਮਹਾਰਾਣੀ ਨੂੰ ਲਿਖ ਰਿਹਾ ਹਾਂ। ਜੇ ਰਾਣੀ ਦੀ ਇੱਛਾ ਲੋੜਵੰਦ ਅਤੇ ਧਾਰਮਿਕ ਪੁਰਸ਼ਾਂ ਨੂੰ ਭੋਜਨ ਛਕਾਉਣ ਦੀ ਹੋਵੇ ਤਾਂ ਉਹ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਜਾਂ ਕਿਸੇ ਹੋਰ ਚੰਗੇ ਦਿਨ ਇਹ ਕੰਮ ਕਰ ਲਿਆ ਕਰਨ, ਪਰ ਉਹਨਾਂ ਨੂੰ Maharaja Ranjit Singh ਦੇ ਪੂਰਨਿਆਂ ਉੱਤੇ ਚੱਲਣਾ ਚਾਹੀਦਾ ਹੈ। ਜੇ ਕਿਸੇ ਸਰਦਾਰ ਨੂੰ ਮਹਾਰਾਣੀ ਦਾ ਯੋਗ ਸਨਮਾਨ ਕਰਨ ਲਈ ਵਿਚਾਰ ਕਰਨ ਲਈ ਮਿਲਣਾ ਪਵੇ ਤਾਂ ਮਹਾਰਾਣੀ ਨੂੰ ਹਮੇਸ਼ਾ ਇਸਤਰੀਆਂ ਵਾਂਗ ਨਿਮਰਤਾ ਅਤੇ ਸ਼ੀਲਤਾ ਨਾਲ ਮਿਲਣਾ ਚਾਹੀਦਾ ਹੈ। ਕਿਸੇ ਇੱਕ ਮਹੀਨੇ ਵਿੱਚ ਪੰਜ ਜਾਂ ਛੇ ਸਰਦਾਰਾਂ ਤੋਂ ਵੱਧ ਇਕੱਠੇ ਮਹਾਰਾਣੀ ਨੂੰ ਮਿਲਣ ਲਈ ਕੋਈ ਨਾ ਆਵੇ, ਮਤਲਬ ਇੱਕ ਤਰ੍ਹਾਂ ਦੀਆਂ ਰੋਕਾਂ ਲਾ ਰਹੇ ਸਨ ਉਹਨਾਂ ਨੂੰ। Maharani Jind Kaur ਨੇ ਇਹ ਚਿੱਠੀ ਬੜੇ ਧੀਰਜ ਨਾਲ ਪੜ੍ਹੀ ਅਤੇ ਪੂਰੀ ਤਰ੍ਹਾਂ ਵਿਚਾਰ ਕਰਨ ਪਿੱਛੋਂ ਮਹਾਰਾਣੀ ਨੇ ਇਸ ਚਿੱਠੀ ਦਾ ਜਵਾਬ ਨੌ ਜੂਨ ਅਠਾਰਾਂ ਸੌ ਸੰਤਾਲੀ ਨੂੰ ਇਸ ਤਰ੍ਹਾਂ ਦਿੱਤਾ: ਮੈਂ ਤੁਹਾਡਾ ਪੱਤਰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੜ੍ਹਿਆ ਹੈ। ਆਪ ਨੇ ਇਹ ਲਿਖਣ ਦੀ ਕਿਰਪਾ ਕੀਤੀ ਕਿ ਮੈਨੂੰ ਰਾਜ ਦੇ ਕੰਮਾਂ ਵਿੱਚ ਦਖਲ ਦੇਣ ਦਾ ਕੋਈ ਹੱਕ ਨਹੀਂ। ਸਰਕਾਰ ਅੰਗਰੇਜ਼ੀ ਅਤੇ ਸਿੱਖ ਰਾਜ ਵਿੱਚ ਚਿਰਾਂ ਤੋਂ ਮਿੱਤਰਤਾ ਹੋਣ ਕਾਰਨ ਪ੍ਰਾਰਥਨਾ ਕੀਤੀ ਗਈ ਹੈ ਕਿ ਰਾਜ ਧਰੋਹੀ ਕਰਮਚਾਰੀਆਂ ਦਬਾਉਣ ਲਈ ਅਤੇ Maharaja Dilip Singh ਅਤੇ ਪਰਜਾ ਦੀ ਰੱਖਿਆ ਕਰਨ ਲਈ ਅੰਗਰੇਜ਼ੀ ਸੈਨਾ ਅਤੇ ਅੰਗਰੇਜ਼ ਕਰਮਚਾਰੀ ਲਾਹੌਰ ਵਿੱਚ ਰਹਿਣ। ਪਰ ਉਸ ਵੇਲੇ ਇਸ ਗੱਲ ਦਾ ਕੋਈ ਫੈਸਲਾ ਨਹੀਂ ਹੋਇਆ ਸੀ ਕਿ ਰਾਜ ਦੇ ਕੰਮਾਂ ਵਿੱਚ ਮੇਰਾ ਕਿਸੇ ਤਰ੍ਹਾਂ ਦਾ ਸੰਬੰਧ ਨਹੀਂ ਰਹੇਗਾ। ਹਾਂ, ਇਹ ਗੱਲ ਜ਼ਰੂਰ ਪੱਕੀ ਹੋਈ ਸੀ ਕਿ ਰਾਜ ਦੇ ਕੰਮਾਂ ਕਰਕੇ ਮੇਰੇ ਕਰਮਚਾਰੀਆਂ ਦੀ ਸਲਾਹ ਲਈ ਜਾਵੇਗੀ। ਜਿੰਨੇ ਸਮੇਂ ਤੱਕ Maharaja Dilip Singh ਪੰਜਾਬ ਦੇ ਮਹਾਰਾਜੇ ਹਨ, ਓਨੇ ਸਮੇਂ ਤੱਕ ਮੈਂ ਪੰਜਾਬ ਦੀ ਮਹਾਰਾਣੀ ਹਾਂ। ਫਿਰ ਵੀ ਜੇ ਦੇਸ਼ ਰਾਜ ਦੀ ਭਲਾਈ ਲਈ ਨਵੇਂ ਅਹਿਮਦਨਾਮੇ ਅਨੁਸਾਰ ਕੋਈ ਪ੍ਰਬੰਧ ਕੀਤਾ ਗਿਆ ਹੋਵੇ ਤਾਂ ਮੈਂ ਉਸ ਵਿੱਚ ਰਾਜੀ ਹਾਂ। ਮੈਂ ਆਪਣੀ ਡੇਢ ਲੱਖ ਰੁਪਏ ਦੀ ਸਾਲਾਨਾ ਖਰਚ ਬਾਰੇ ਸਿਰਫ ਇੰਨਾ ਹੀ ਆਖਣਾ ਹੈ ਕਿ ਹੁਣ ਇਸ ਗੱਲ ਦੀ ਚਰਚਾ ਕਰਨੀ ਬੇਅਰਥ ਹੈ। ਕਾਰਨ ਇਹ ਹੈ ਕਿ ਮਨੁੱਖ ਦੀ ਜਿਹੋ ਜਿਹੀ ਹਾਲਤ ਹੋ ਜਾਵੇ, ਉਹ ਉਸੇ ਅਨੁਸਾਰ ਆਪਣੇ ਦਿਹਾੜੇ ਕੱਟ ਲੈਂਦਾ ਹੈ। ਸਰਦਾਰਾਂ ਨੂੰ ਇਕਾਂਤ ਵਿੱਚ ਮਿਲਣ ਅਤੇ ਉਹਨਾਂ ਨਾਲ ਸਲਾਹ ਕਰਨ ਵਾਲੇ ਅਸਲੀ ਗੱਲ ਇਹ ਹੈ, ਮੈਂ ਕੇਵਲ ਇੱਕ ਜਾਂ ਦੋ ਵਾਰ ਹੀ ਸਰਦਾਰਾਂ ਨੂੰ ਬੁਲਾ ਕੇ ਸਲਾਹ ਕੀਤੀ ਹੈ। ਇੱਕ ਵਾਰ ਅੰਮ੍ਰਿਤਸਰ ਤੋਂ ਲਾਹੌਰ ਆਉਣ ਵੇਲੇ ਮੈਂ ਉਹਨਾਂ ਨੂੰ ਇਹ ਸਲਾਹ ਦਿੱਤੀ ਸੀ ਕਿ ਲਾਹੌਰ ਵਿੱਚ ਆਉਣ ਦੀ ਉਹਨਾਂ ਦੀ ਕੋਈ ਭਲਾਈ ਨਹੀਂ ਹੈ। ਦੂਜੀ ਵਾਰ ਮਹਾਰਾਜਾ ਦੇ ਨਿੱਜੀ ਖਰਚ ਬਾਰੇ ਉਹਨਾਂ ਨੂੰ ਸੱਦਿਆ ਸੀ। ਇਸ ਤੋਂ ਬਿਨਾਂ ਮੈਂ ਕਦੇ ਮਿਸਰ ਤੇਜ ਸਿੰਘ ਅਤੇ ਦੀਵਾਨ ਦੀਨਾਨਾਥ ਨੂੰ ਸੱਦ ਲੈਂਦੀ ਹਾਂ। ਅੱਗੇ ਤੋਂ ਮੈਂ ਆਪ ਦੀ ਸਲਾਹ ਅਨੁਸਾਰ ਪੰਜ ਛੇ ਸਰਦਾਰਾਂ ਨੂੰ ਹੀ ਸੱਦਿਆ ਕਰਾਂਗੀ। ਮੇਰੇ ਅਧੀਨ ਚਾਰ ਪੰਜ ਵਿਸ਼ਵਾਸੀ ਨੌਕਰ ਹਨ, ਮੈਂ ਉਹਨਾਂ ਨੂੰ ਨਹੀਂ ਛੱਡਾਂਗੀ। ਉਸ ਦਿਨ ਮੁਲਾਕਾਤ ਕਰਨ ਸਮੇਂ ਮੈਂ ਆਪ ਨੂੰ ਆਖ ਦਿੱਤਾ ਸੀ ਕਿ ਇਹਨਾਂ ਲੋਕਾਂ ਤੋਂ ਬਿਨਾਂ ਮੈਨੂੰ ਹੋਰ ਨਾਲ ਮਿਲਣ ਦੀ ਲੋੜ ਨਹੀਂ ਹੈ। ਇਸ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਹਨ। ਇੱਕ ਪਾਸੇ ਤਾਂ ਚਿੱਠੀ ਪੱਤਰ ਹੋ ਰਿਹਾ ਸੀ, ਦੂਜੇ ਪਾਸੇ ਅੰਗਰੇਜ਼ਾਂ ਨੇ Maharaja Dilip Singh ਨੂੰ Maharani Jind Kaur ਤੋਂ ਵੱਖ ਕਰਨ ਦੀ ਸਕੀਮ ਘੜੀ ਜਾ ਰਹੀ ਸੀ। ਉਹਨਾਂ ਨੇ ਆਪਣੇ ਹਿਤੈਸ਼ੀ ਕੌਂਸਲ ਦੇ ਮੈਂਬਰਾਂ ਨੂੰ ਆਪਣੀ ਸਕੀਮ ਅਨੁਸਾਰ ਆਪਣੇ ਹੱਥਾਂ ਵਿੱਚ ਲੈ ਲਿਆ। ਅਠਾਰਾਂ ਅਗਸਤ ਅਠਾਰਾਂ ਸੌ ਸੰਤਾਲੀ ਈਸਵੀ ਨੂੰ ਬਣੀ ਹੋਈ ਯੋਜਨਾ ਅਨੁਸਾਰ ਦਰਬਾਰ ਸਮਾਪਤ ਹੋਣ ਪਿੱਛੋਂ Maharaja Dilip Singh ਨੂੰ ਲਾਰੈਂਸ ਨੇ ਘੋੜੇ ਤੇ ਸਵਾਰ ਹੋ ਕੇ ਸੈਰ ਕਰਨ ਲਈ ਕਿਹਾ। ਮਹਾਰਾਜਾ ਬਿਨਾਂ ਕਿਸੇ ਪੁੱਛ-ਗਿੱਛ ਦੇ ਸਰਦਾਰ ਗੁਲਾਬ ਸਿੰਘ ਅਟਾਰੀ ਅਤੇ ਕੌਂਸਲ ਦੇ ਪੰਜ ਸਰਦਾਰਾਂ ਦੇ ਨਾਲ ਘੋੜੇ ਉੱਤੇ ਸਵਾਰ ਹੋ ਕੇ ਤੁਰ ਗਿਆ। ਘੁੰਮਦੇ ਘੁਮਾਉਂਦੇ ਹੋਏ ਉਹ ਅਖੀਰ ਸ਼ਾਲਾਮਾਰ ਬਾਗ, ਜੋ ਲਾਹੌਰ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਸੀ, ਨੇੜੇ ਪਹੁੰਚੇ ਤਾਂ Maharaja Dilip Singh ਨੇ ਆਪਣਾ ਘੋੜਾ ਸ਼ਹਿਰ ਵੱਲ ਮੋੜ ਲਿਆ। ਗੁਲਾਬ ਸਿੰਘ ਅਟਾਰੀ ਨੇ ਕਿਹਾ ਕਿ ਮਿਸਟਰ ਲਾਰੈਂਸ ਸਾਹਿਬ ਦੇ ਹੁਕਮ ਅਨੁਸਾਰ ਆਪ ਜੀ ਦੇ ਸ਼ਾਮ ਦੇ ਖਾਣੇ ਅਤੇ ਰਾਤ ਨੂੰ ਠਹਿਰਨ ਦਾ ਪ੍ਰਬੰਧ ਸ਼ਾਲਾਮਾਰ ਬਾਗ ਵਿੱਚ ਕੀਤਾ ਗਿਆ ਹੈ। ਇਸ ਗੱਲ ਦੀ Maharaja Dilip Singh ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਸਭ ਕਿਉਂ ਕੀਤਾ ਜਾ ਰਿਹਾ ਹੈ। ਫਿਰ ਵੀ ਉਸਨੇ ਆਪਣੀ ਮਾਂ ਤੋਂ ਵਿਛੜ ਕੇ ਇਸ ਤਰ੍ਹਾਂ ਰਾਤ ਕੱਟਣ ਦਾ ਕਾਰਨ ਪੁੱਛ ਹੀ ਲਿਆ, ਪਰ ਇਸ ਸਵਾਲ ਦਾ ਉੱਤਰ ਕਿਸੇ ਵੀ ਸਰਦਾਰ ਨੇ ਨਾ ਦਿੱਤਾ। ਹਰ ਇੱਕ ਸਰਦਾਰ ਇਹ ਸਵਾਲ ਸੁਣ ਕੇ ਮਜਬੂਰੀ ਬਸ ਇੱਕ ਤਰ੍ਹਾਂ ਦਾ ਅਣਸੁਣੀ ਕਰਕੇ ਪਾਸਾ ਵੱਟ ਲੈਂਦੇ ਹਨ।
Maharaja Dilip Singh ਦੀ ਇਹ ਅਭਾਗੀ ਰਾਤ ਪਹਿਲੀ ਰਾਤ ਸੀ ਜੋ ਉਸ ਨੂੰ ਆਪਣੀ ਮਾਂ ਤੋਂ ਵਿਛੜ ਕੇ ਗੁਜ਼ਾਰਨੀ ਪਈ। ਮਿਸਟਰ ਲਾਰੈਂਸ ਨੇ ਉਸ ਨੂੰ ਧਰਵਾਸ ਦਿੰਦਿਆਂ ਹੋਇਆਂ ਹੁਕਮ ਕੀਤਾ, ਖਾਣਾ ਖਾ ਲਵੋ, ਪਰ ਮਹਾਰਾਜੇ ਨੇ ਗੁੱਸੇ ਵਜੋਂ ਉਸ ਰਾਤ ਖਾਣਾ ਨਾ ਖਾਧਾ। ਮਹਾਰਾਜਾ ਦਾ ਜ਼ਿਆਦਾ ਜ਼ੋਰ-ਜ਼ੋਰ ਤੇ ਰੋਣਾ ਆ ਰਿਹਾ ਸੀ। ਇਸ ਤਰ੍ਹਾਂ ਇਹ ਪਹਿਲੀ ਰਾਤ ਜਿਵੇਂ ਕਿਵੇਂ ਬੀਤ ਗਈ। ਦੂਜੇ ਦਿਨ ਉਸ ਨੂੰ ਦੱਸ ਦਿੱਤਾ ਗਿਆ ਕਿ ਉਹਨਾਂ ਦੀ ਮਾਤਾ ਜਿੰਦ ਕੌਰ ਨੂੰ ਸੇਖੂਪੁਰੇ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ ਹੈ। ਇਹ ਗੱਲ ਸੁਣ ਕੇ ਦਲੀਪ ਸਿੰਘ ਦਾ ਦਿਲ ਟੁੱਟ ਗਿਆ, ਪਰ ਉਹ ਕਰ ਵੀ ਕੀ ਸਕਦਾ ਸੀ? ਉਸ ਦੀ ਹਾਲਾਤ ਸ਼ਿਕਾਰੀ ਦੇ ਜਾਲ ਵਿੱਚ ਫਸੇ ਸ਼ਿਕਾਰ ਵਰਗੀ ਹੋ ਗਈ ਸੀ। ਉਸ ਸਮੇਂ Maharaja Dilip Singh ਇੱਕ ਤੇ ਨਿਆਣੀ ਉਮਰ, ਦੂਜਾ ਪਿਤਾ ਦਾ ਸਿਰ ਤੇ ਸਾਇਆ ਨਹੀਂ ਸੀ, ਤੀਜਾ ਮਾਂ ਨੂੰ ਤੋੜ ਕੇ ਦੂਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਕੋਈ ਵੀ ਨਜ਼ਦੀਕੀ ਸਾਕ ਸੰਬੰਧੀ ਨਾ ਰਿਹਾ। ਮਹਾਰਾਜੇ ਨੇ ਰੋਸ ਵਜੋਂ ਪਹਿਲੇ ਦਿਨ ਨਿਵਾਸ ਸਥਾਨ ਬੁਰਜ ਵਿੱਚ ਰਹਿਣ ਤੋਂ ਮਨਾ ਕਰ ਦਿੱਤਾ ਅਤੇ ਤਖਤਗਾਹ ਦੇ ਉਤਲੇ ਕਮਰਿਆਂ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਅੰਗਰੇਜ਼ਾਂ ਵੱਲੋਂ Maharaja Dilip Singh ਦੀ ਨਿਗਰਾਨੀ ਲਈ ਲਾਇਆ ਹੋਇਆ ਗੁਲਾਬ ਸਿੰਘ ਅਟਾਰੀ ਵਾਲਾ ਹਮੇਸ਼ਾ ਪਰਛਾਵੇਂ ਦੇ ਨਾਲ ਉਹਨਾਂ ਦੇ ਨਾਲ ਰਹਿੰਦਾ ਸੀ। Maharani Jind Kaur ਦੀ ਜਿਹੜੀ ਡੇਢ ਲੱਖ ਦੀ ਪੈਨਸ਼ਨ ਸੀ, ਉਹ ਘਟਾ ਕੇ ਅਠਤਾਲੀ ਹਜ਼ਾਰ ਰੁਪਏ ਕਰ ਦਿੱਤੀ ਗਈ। ਮਿਸਟਰ ਲਾਰੈਂਸ ਨੇ ਹੁਕਮ ਜਾਰੀ ਕੀਤਾ ਕਿ ਅੱਜ ਦੇ ਪਿੱਛੋਂ ਮਹਾਰਾਣੀ ਸੇਖੂਪੁਰੇ ਦੇ ਕਿਲ੍ਹੇ ਵਿੱਚ ਰਹੇਗੀ। ਇਹ ਹੁਕਮ ਮਿਸਟਰ ਲਾਰੈਂਸ ਨੇ ਮਹਾਰਾਣੀ ਦੇ ਸਕੇ ਭਰਾ ਹੀਰਾ ਸਿੰਘ ਨੂੰ ਲੈ ਕੇ ਜਾਣ ਲਈ ਕਿਹਾ। ਉਹ ਮਜਬੂਰੀ ਬਸ ਨਾ ਚਾਹੁੰਦੇ ਹੋਏ ਵੀ ਇਹ ਹੁਕਮ ਲੈ ਕੇ ਮਹਾਰਾਣੀ ਕੋਲੇ ਗਿਆ। ਉਹ ਡਰਦਾ ਸੀ ਕਿ ਜਿਵੇਂ ਉਹਨਾਂ ਦੀ ਬੁਰੀ ਹਾਲਾਤ ਹੋਈ ਹੈ, ਮੇਰੀ ਵੀ ਉਸੇ ਤਰ੍ਹਾਂ ਦੀ ਹਾਲਾਤ ਹੋਣਗੇ ਜੇ ਉਹ ਨਹੀਂ ਜਾਂਦਾ। ਦੂਜੇ ਪਾਸੇ ਅੰਗਰੇਜ਼ਾਂ ਦੀ ਇਹ ਚਾਲ ਸੀ, ਉਹ ਮਹਾਰਾਣੀ ਨੂੰ ਦੱਸਣਾ ਚਾਹੁੰਦੇ ਸਨ ਕਿ ਹੁਣ ਤਾਂ ਤੇਰਾ ਮਾਂ ਜਾਇਆ ਜਾਂ ਤੇਰਾ ਭਰਾ ਵੀ ਤੇਰੇ ਨਾਲ ਨਹੀਂ, ਉਹ ਵੀ ਸਾਡੇ ਨਾਲ ਖੜਾ ਹੈ। ਇਹ ਜਿੰਦ ਕੌਰ ਤੇ ਡੂੰਘੀ ਸੱਟ ਮਾਰਨ ਵਾਲੀ ਗੱਲ ਸੀ, ਕਿਉਂਕਿ ਪੁੱਤਰ ਤੋਂ ਤਾਂ ਉਹ ਪਹਿਲਾਂ ਹੀ ਵਿਛੜ ਚੁੱਕੇ ਸਨ, ਹੁਣ ਉਹਨਾਂ ਨੂੰ ਆਪਣਾ ਭਰਾ ਵੀ ਵਿਰੋਧ ਵਿੱਚ ਖੜਾ ਦਿਖਾਈ ਦਿੱਤਾ। ਜੇਕਰ ਦੇਖਿਆ ਜਾਵੇ ਤਾਂ ਹੀਰਾ ਸਿੰਘ ਦੀ ਦਰਬਾਰ ਜਾਂ ਸਰਕਾਰ ਵਿੱਚ ਕੋਈ ਥਾਂ ਨਹੀਂ ਸੀ, ਪਰ ਹੀਰਾ ਸਿੰਘ ਨੂੰ ਦਰਬਾਰੀਆਂ ਵਿੱਚੋਂ ਹੀ ਕਿਸੇ ਨੇ ਇਸ ਤਰ੍ਹਾਂ ਕਰਨ ਲਈ ਜਾਂ ਲਾਰੈਂਸ ਦੇ ਹੁਕਮ ਤੇ ਇੱਕ ਉਹਨਾਂ ਤੋਂ ਫਰਮਾਨ ਸੁਣਾਇਆ ਗਿਆ ਕਿ Maharani Jind Kaur ਹੁਣ ਸੇਖੂਪੁਰੇ ਦੇ ਕਿਲ੍ਹੇ ਵਿੱਚ ਰਹੇਗੀ। Maharani Jind Kaur ਨੇ ਆਪਣੇ ਭਰਾ ਕੋਲੋਂ ਹੁਕਮ ਸੁਣ ਕੇ ਆਪਣੇ ਭਰਾ ਨਾਲ ਦੁੱਖ ਸੁੱਖ ਸਾਂਝੇ ਕੀਤੇ ਅਤੇ ਕਿਹਾ, ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨਣਾ ਪੈਣਾ ਹੈ। ਅਜੇ ਤਾਂ ਪਤਾ ਨਹੀਂ ਹੋਰ ਕੀ ਕੁਝ ਮੇਰੀ ਕਿਸਮਤ ਵਿੱਚ ਲਿਖਿਆ ਹੈ। ਜੇਕਰ ਅਕਾਲ ਪੁਰਖ ਨੂੰ ਚੰਗਾ ਭਾਉਂਦਾ ਤਾਂ ਮੇਰੇ ਸਿਰ ਦਾ ਸਾਈਂ ਇੰਨੀ ਛੇਤੀ ਛੱਡ ਕੇ ਨਾ ਜਾਂਦਾ। ਉਸ ਦੇ ਮਰਨ ਪਿੱਛੋਂ ਪਰਿਵਾਰ ਦੇ ਜੀਆਂ ਦਾ ਜੋ ਹਾਲ ਹੋਇਆ ਹੈ, ਉਹ ਵੀ ਕਿਸੇ ਤੋਂ ਲੁਕਾ ਨਹੀਂ ਰਿਹਾ ਜਾਂ ਗੁੱਝਾ ਨਹੀਂ ਰਿਹਾ। ਹੁਣ ਅੰਗਰੇਜ਼ਾਂ ਦੇ ਭਾਰਤ ਵਿੱਚ ਪੂਰੀ ਤਰ੍ਹਾਂ ਪੈਰ ਜੰਮ ਚੁੱਕੇ ਸੀ। ਦਿਨ ਆਉਂਦਾ ਉੱਨੀ ਅਗਸਤ ਸੰਨ ਅਠਾਰਾਂ ਸੌ ਸੰਤਾਲੀ, ਮਹਾਰਾਣੀ ਨੂੰ ਸੇਖੂਪੁਰੇ ਦੇ ਕਿਲ੍ਹੇ ਵਿੱਚ ਭੇਜ ਦਿੱਤਾ ਜਾਂਦਾ ਹੈ, ਜੋ ਲਾਹੌਰ ਤੋਂ ਲਗਭਗ ਪੈਂਹਠ ਕਿਲੋਮੀਟਰ ਦੂਰ ਸੀ। ਤਿੰਨ ਕੁ ਦਿਨਾਂ ਪਿੱਛੋਂ Maharani Jind Kaur ਨੇ ਕੁਝ ਮਠਿਆਈਆਂ ਅਤੇ ਆਪਣੇ ਨਾਂ ਮਿਲਣ ਸਕਣ ਦੀ ਮਜਬੂਰੀ ਦਾ ਕਾਰਨ ਇੱਕ ਸਰਕਾਰੀ ਕਰਮਚਾਰੀ ਰਾਹੀਂ ਆਪਣੇ ਪੁੱਤਰ ਦਲੀਪ ਸਿੰਘ ਨੂੰ ਲਿਖ ਕੇ ਭੇਜਿਆ। Maharaja Dilip Singh ਨੂੰ ਆਪਣੀ ਮਾਂ ਦੀ ਰਾਜੀ ਖੁਸ਼ੀ ਦਾ ਪਤਾ ਲੱਗਾ ਤਾਂ ਕੁਝ ਸ਼ਾਂਤੀ ਆਈ। ਲਗਭਗ ਇੱਕ ਮਹੀਨਾ ਭਰ ਇਸੇ ਤਰ੍ਹਾਂ ਚਿੱਠੀ ਪੱਤਰ ਮਾਂ ਪੁੱਤ ਵਿੱਚ ਚੱਲਦਾ ਰਿਹਾ, ਪਰ ਇਸ ਪਿੱਛੋਂ ਸਰਕਾਰੀ ਹੁਕਮਾਂ ਦੇ ਨਾਲ ਇਹ ਪੱਤਰ ਵਿਹਾਰ ਜਾਂ ਚਿੱਠੀ ਦਾ ਜਿਹੜਾ ਸਿਲਸਿਲਾ ਚੱਲਦਾ ਸੀ, ਉਹ ਵੀ ਬੰਦ ਕਰ ਦਿੱਤਾ ਗਿਆ। Maharani Jind Kaur ਦੀ ਨਿਗਰਾਨੀ ਲਈ ਸਰਦਾਰ ਬੂੜ ਸਿੰਘ ਜਾਂ ਬੂਰ ਸਿੰਘ, ਦੋ ਨਾਮ ਆਉਂਦੇ ਨੇ ਇਹ, ਉਹਨਾਂ ਨੂੰ ਲਾਇਆ ਗਿਆ, ਜੋ ਕਿ ਅੰਗਰੇਜ਼ਾਂ ਦਾ ਵਫਾਦਾਰ ਨੌਕਰ ਸੀ। ਦਿਨ ਬ ਦਿਨ ਜਾਂ ਰੋਜ਼-ਰੋਜ਼ ਦੇ ਭੈੜੇ ਵਰਤਾਓ ਤੋਂ Maharani Jind Kaur ਨੇ ਦੁਖੀ ਹੋ ਕੇ ਇੱਕ ਦਿਨ ਦੋ ਫਰਵਰੀ ਅਠਾਰਾਂ ਸੌ ਅਠਤਾਲੀ ਈਸਵੀ ਨੂੰ ਆਪਣੇ ਵਕੀਲ ਜੀਵਨ ਸਿੰਘ ਨੂੰ ਗਵਰਨਰ ਜਨਰਲ ਡਲਹੌਜੀ ਪਾਸ ਕਲਕੱਤੇ ਭੇਜਿਆ ਤਾਂ ਕਿ ਉਹ ਸਾਰੀ ਅਸਲੀਅਤ ਤੋਂ ਉਸ ਨੂੰ ਜਾਣੂ ਕਰਵਾ ਸਕੇ। ਮਹਾਰਾਣੀ ਦਾ ਸੁਨੇਹਾ ਸਰਦਾਰ ਜੀਵਨ ਸਿੰਘ ਵੱਲੋਂ ਡਲਹੌਜੀ ਨੂੰ ਪੜ੍ਹ ਕੇ ਸੁਣਾਇਆ ਗਿਆ, ਜੋ ਇਸ ਤਰ੍ਹਾਂ ਸੀ: ਮਹਾਰਾਣੀ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਉਸ ਨਾਲ ਇੰਨਾ ਕਠੋਰ ਵਰਤਾਓ ਕਿਉਂ ਕੀਤਾ ਜਾਂਦਾ ਹੈ। ਜੇਕਰ ਉਸ ਦੇ ਵਿਰੁੱਧ ਕੋਈ ਸਾਜ਼ਿਸ਼ ਨਜ਼ਰ ਆਉਂਦੀ ਹੈ ਤਾਂ ਮੁਕੱਦਮਾ ਚਲਾ ਕੇ ਪੜਤਾਲ ਕਰਾਈ ਜਾਵੇ ਅਤੇ ਮੇਰੇ ਪੁੱਤਰ ਦਲੀਪ ਸਿੰਘ ਅਤੇ ਸਰਦਾਰਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਦਿੱਤਾ ਜਾਵੇ। ਇਸ ਬੇਨਤੀ ਪੱਤਰ ਦਾ ਲਾਰਡ ਡਲਹੌਜੀ ਨੇ ਮਹਾਰਾਣੀ ਨੂੰ ਇਹ ਉੱਤਰ ਦਿੱਤਾ ਕਿ ਸਰਕਾਰ ਸਰਦਾਰ ਜੀਵਨ ਸਿੰਘ ਨੂੰ ਮਹਾਰਾਣੀ ਦਾ ਵਕੀਲ ਹੀ ਨਹੀਂ ਮੰਨਦੀ। ਉਹ ਜੋ ਕੁਝ ਕਹਿਣਾ ਚਾਹੁੰਦੀ ਹੈ ਕਿਲੇ ਦੇ ਹਾਕਮ ਨੂੰ ਕਹੇ, ਫਿਰ ਮੇਰੇ ਕੋਲ ਸ਼ਿਕਾਇਤ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਉਸਨੇ ਮਹਾਰਾਣੀ ਦੀ ਬੇਨਤੀ ਨੂੰ ਠੁਕਰਾ ਦਿੱਤਾ। ਫਿਰ ਸਰਦਾਰ ਜੀਵਨ ਸਿੰਘ ਨੇ ਫਿਰ ਬੇਨਤੀ ਕੀਤੀ, ਸਰ, ਤੁਸੀਂ ਆਪਣੇ ਪੁਰਾਣੇ ਸਵਰਗਵਾਸੀ ਮਿੱਤਰ Maharaja Ranjit Singh ਦੀ ਧਰਮ ਪਤਨੀ ਅਤੇ ਉਹਨਾਂ ਦੇ ਬੇਟੇ ਦੇ ਰੱਖਿਅਕ ਹੋ, ਉਹਨਾਂ ਲਈ ਕੁਝ ਤੇ ਇਨਸਾਫ ਕਰੋ। ਇੰਨੀ ਗੱਲ ਸੁਣ ਕੇ ਲਾਰਡ ਡਲਹੌਜੀ ਨੇ ਰੋਹਬ ਨਾਲ ਰੁੱਖਾ ਜਿਹਾ ਉੱਤਰ ਦਿੱਤਾ ਅਤੇ ਕਿਹਾ, ਜੀਵਨ ਸਿੰਘ, ਤੁਹਾਡੀ ਵਿਧਵਾ ਮਹਾਰਾਣੀ ਨੇ Maharaja Ranjit Singh ਦੀ ਪਤਨੀ ਅਤੇ ਦਲੀਪ ਸਿੰਘ ਦੀ ਮਾਤਾ ਹੋਣ ਦੇ ਨਾਤੇ ਬੇਨਤੀ ਕੀਤੀ ਹੈ, ਇਹ ਉਹ ਸਾਡੇ ਕੋਲੋਂ ਕਿਸੇ ਕਿਸਮ ਦੀ ਆਸ ਨਾ ਰੱਖੇ। ਇਹ ਸੁਣ ਕੇ ਜੀਵਨ ਸਿੰਘ ਵਾਪਸ ਪਰਤ ਆਇਆ ਅਤੇ ਸਾਰੀ ਜਾਣਕਾਰੀ ਆ ਕੇ Maharani Jind Kaur ਨੂੰ ਦਿੱਤੀ। ਹੁਣ ਕੋਈ ਚਾਰਾ ਨਹੀਂ ਸੀ ਚੁੱਪ ਕਰਕੇ ਬੈਠਣ ਤੋਂ ਇਲਾਵਾ। ਸਮਾਂ ਲੰਘਦਾ ਗਿਆ, ਅੰਗਰੇਜ਼ ਦਿਨੋਂ ਦਿਨ ਕਾਬਜ਼ ਹੁੰਦੇ ਗਏ ਅਤੇ ਵੱਧ ਤੋਂ ਵੱਧ ਇਲਾਕੇ ਜਿੱਤ ਕੇ ਆਪਣੇ ਰਾਜ ਵਿੱਚ ਮਿਲਾਉਂਦੇ ਗਏ। ਇਸੇ ਤਰ੍ਹਾਂ ਗਿਆਰਾਂ ਮਈ ਅਠਾਰਾਂ ਸੌ ਅਠਤਾਲੀ ਨੂੰ ਮਗਰਿੱਟੇ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ ਗਿਆ, ਜਿਸ ਵਿੱਚ ਮੂਲ ਰੂਪ ਵਿੱਚ ਰਾਜ ਦੀਆਂ ਜਿਹੜੀਆਂ ਫੌਜਾਂ ਸੀ ਉਹ ਹਾਰ ਜਾਂਦੀਆਂ ਨੇ। ਇਸ ਸਾਜ਼ਿਸ਼ ਦੇ ਫੜੇ ਜਾਣ ਦਾ ਬਹਾਨਾ ਬਣਾ ਕੇ ਹੁਣ ਟਾਈਮ ਆਉਂਦਾ Maharani Jind Kaur ਨੂੰ ਦੇਸ਼ ਨਿਕਾਲੇ ਦਾ। ਤਰ੍ਹਾਂ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜੀਆਂ ਜਾਂਦੀਆਂ ਨੇ, ਉਹਨਾਂ ਦੇ ਵਿਰੁੱਧ ਬੜੇ ਦੋਸ਼ ਲਾਏ ਜਾਂਦੇ ਨੇ ਕਿ ਇਹ ਬਗਾਵਤ ਕਰ ਰਹੇ ਨੇ ਜਾਂ ਬਗਾਵਤ ਕਰ ਸਕਦੇ ਨੇ। ਉਹ ਬੜੀਆਂ ਅਫਵਾਹਾਂ ਫੈਲਾ ਦਿੰਦੇ ਨੇ ਕਿ ਮਹਾਰਾਣੀ ਦਾ ਪੰਜਾਬ ਵਿੱਚ ਰਹਿਣਾ ਸਰਕਾਰ ਲਈ ਕਦੇ ਵੀ ਹਾਨੀਕਾਰਕ ਹੋ ਜਾਂਦਾ ਹੈ, ਇਸ ਲਈ ਇਹਨਾਂ ਨੂੰ ਬਨਾਰਸ ਭੇਜਿਆ ਜਾਂਦਾ ਹੈ ਤਾਂ ਕਿ ਜ਼ਿੰਦਗੀ ਦੇ ਰਹਿੰਦੇ ਬਾਕੀ ਦਿਨ ਉੱਥੇ ਸ਼ਾਂਤੀ ਨਾਲ ਬਿਤਾ ਸਕਣ। ਜੇਕਰ ਮਹਾਰਾਣੀ ਉੱਥੇ ਵੀ ਕੋਈ ਸਾਜ਼ਿਸ਼ ਕਰੇਗੀ ਤਾਂ ਉਹਨਾਂ ਨੂੰ ਕਰੜੀ ਸਜ਼ਾ ਭੁਗਤਣੀ ਪਏਗੀ। ਇਸ ਹੁਕਮ ਦੇ ਹੇਠਾਂ ਬਾਲਕ Maharaja Dilip Singh ਦੇ ਵੱਲੋਂ ਉਸ ਦੀ ਮੋਹਰ ਲੱਗੀ ਹੋਈ ਸੀ। ਇਹ ਹੁਕਮ ਦੇਣ ਤੋਂ ਪਹਿਲਾਂ ਇਸ ਹੁਕਮ ਦੇ ਉੱਪਰ ਤਿੰਨ ਕੌਂਸਲ ਦੇ ਮੈਂਬਰਾਂ ਦੇ ਦਸਤਖਤ ਵੀ ਕਰਵਾ ਲਏ ਗਏ, ਜਿਨ੍ਹਾਂ ਵਿੱਚ ਮਹਾਰਾਣੀ ਦਾ ਖਾਸ ਵਿਰੋਧੀ ਮਿਸਰ ਤੇਜ ਸਿੰਘ, ਮੁਸਲਮਾਨ ਫਕੀਰ ਨੂਰ ਉਦੀਨ ਅਤੇ ਤੀਜਾ ਰਾਜਾ ਸ਼ੇਰ ਸਿੰਘ ਦੀ ਥਾਂ ਉਹਨਾਂ ਦਾ ਭਰਾ ਗੁਲਾਬ ਸਿੰਘ। ਅੰਗਰੇਜ਼ ਰੈਜ਼ੀਡੈਂਟ ਵੱਲੋਂ ਭੇਜੇ ਗਏ ਹੁਕਮ ਨੂੰ ਜਿੰਦ ਕੌਰ ਨੂੰ ਪੜ੍ਹ ਕੇ ਸੁਣਾਇਆ ਗਿਆ। ਇਸ ਹੁਕਮ ਨੂੰ ਸੁਣ ਕੇ ਉਹਨਾਂ ਨੂੰ ਕੋਈ ਹੈਰਾਨੀ ਨਾ ਹੋਈ, ਕਿਉਂਕਿ ਉਸ ਨੂੰ ਅੰਗਰੇਜ਼ਾਂ ਵੱਲੋਂ ਕੋਈ ਸੁੱਖ ਜਾਂ ਖੁਸ਼ੀ ਵਾਲੀ ਗੱਲ ਦੀ ਤਾਂ ਆਸ ਹੀ ਨਹੀਂ ਰਹਿ ਗਈ ਸੀ। ਜਦੋਂ ਇਹ ਜ਼ਾਲਮ ਨਿਰਦੋਸ਼ ਆਦਮੀਆਂ ਨੂੰ ਫਾਂਸੀ ਦੇ ਤਖਤੇ ਤੇ ਲਟਕਾ ਸਕਦੇ ਹਨ ਤਾਂ ਦੇਸ਼ ਨਿਕਾਲਾ ਦੇਣਾ ਕਿੱਡੀ ਕੁ ਵੱਡੀ ਗੱਲ ਹੈ। ਮਹਾਰਾਣੀ ਜਿੰਦਾ ਨੂੰ ਫਿਰੋਜ਼ਪੁਰ ਜੇਲ੍ਹ ਵਿੱਚ ਭੇਜਣਾ। ਪੰਦਰਾਂ ਮਈ ਅਠਾਰਾਂ ਸੌ ਅਠਤਾਲੀ ਈਸਵੀ ਨੂੰ Maharani Jind Kaur ਨੂੰ ਸੇਖੂਪੁਰੇ ਤੋਂ ਫਿਰੋਜ਼ਪੁਰ ਲਈ ਅੰਗਰੇਜ਼ ਅਫਸਰ ਗੱਡੀ ਵਿੱਚ ਬਿਠਾ ਕੇ ਲੈ ਤੁਰੇ।
ਕਿਹਾ ਜਾਂਦਾ ਹੈ ਮਹਾਰਾਣੀ ਨੂੰ ਲਾਹੌਰ ਜਾਣ ਵਾਸਤੇ ਸੱਦਿਆ ਗਿਆ ਸੀ। ਇਸ ਸਮੇਂ ਰਾਣੀ ਦਾ ਵਿਚਾਰ ਸੀ ਕਿ ਜੇਕਰ ਲਾਹੌਰ ਵਿਖੇ ਮੈਨੂੰ ਸਖਤ ਕੈਦ ਅੰਦਰ ਵੀ ਰੱਖਿਆ ਗਿਆ ਤਾਂ ਵੀ ਮੈਨੂੰ ਆਪਣੇ ਪੁੱਤਰ ਨੂੰ ਕਦੇ ਨਾ ਕਦੇ ਮਿਲਣ ਦਾ ਮੌਕਾ ਤਾਂ ਮਿਲਦਾ ਰਹੇਗਾ ਜਾਂ ਉਸ ਦੀ ਰਾਜੀ ਖੁਸ਼ੀ ਬਾਰੇ ਪਤਾ ਲੱਗਦਾ ਰਹੇਗਾ। ਅਗਲੇ ਦਿਨ ਸੋਲਾਂ ਮਈ ਅਠਾਰਾਂ ਸੌ ਅਠਤਾਲੀ ਈਸਵੀ ਨੂੰ ਅੰਗਰੇਜ਼ ਰੈਜ਼ੀਡੈਂਟ ਨੇ ਲਿਖਿਆ ਕਿ Maharani Jind Kaur ਨੂੰ ਕੱਲ੍ਹ ਲੌਢੇ ਵੇਲੇ ਮੇਰੇ ਹੁਕਮ ਨਾਲ ਸੇਖੂਪੁਰੇ ਦੇ ਕਿਲ੍ਹੇ ਵਿੱਚੋਂ ਕੱਢ ਕੇ ਅੰਗਰੇਜ਼ ਅਫਸਰਾਂ ਦੀ ਨਿਗਰਾਨੀ ਹੇਠ ਫਿਰੋਜ਼ਪੁਰ ਭੇਜ ਦਿੱਤਾ ਗਿਆ ਹੈ। ਇਸ ਦੀ ਜਾਣਕਾਰੀ ਦਲੀਪ ਸਿੰਘ ਨੂੰ ਦਿੱਤੀ ਜਾਂਦੀ ਹੈ। Maharani Jind Kaur ਦੇ ਸੇਖੂਪੁਰੇ ਤੋਂ ਬਾਹਰ ਲੈ ਕੇ ਜਾਣ ਦੀ ਖਬਰ ਨੇ ਸਿੱਖ ਰਾਜ ਦੇ ਹਿਤੈਸ਼ੀਆਂ ਦੇ ਮਨਾਂ ਵਿੱਚ ਅੱਗ ਦੇ ਭਾਂਬੜ ਬਾਲ ਦਿੱਤੇ। ਕੁਝ ਹਿਤੈਸ਼ੀ ਸਿੱਖ ਤਾਂ ਪਹਿਲਾਂ ਹੀ ਅੰਦਰੋਂ ਅੰਦਰੀ ਧੁਖ ਰਹੇ ਸਨ, ਉਹਨਾਂ ਦੀ ਅੱਗ ਅੰਗਰੇਜ਼ਾਂ ਦੇ ਡਰ ਕਾਰਨ ਬਾਹਰ ਨਹੀਂ ਨਿਕਲ ਰਹੀ ਸੀ, ਪਰ ਲਗਭਗ ਦੋ ਹਫ਼ਤੇ ਵਿੱਚ ਹੀ ਉਹਨਾਂ ਨੂੰ ਉੱਥੋਂ ਜਾਣ ਲਈ ਕਿਹਾ ਜਾਂਦਾ ਹੈ ਅਤੇ ਤਿਆਰ ਹੋਣ ਦਾ ਹੁਕਮ ਦਿੱਤਾ ਜਾਂਦਾ ਹੈ। ਮਹਾਰਾਣੀ ਨੇ ਕਿਸ ਤਰ੍ਹਾਂ ਦੀ ਤਿਆਰੀ ਕਰਨੀ ਸੀ, ਉਹ ਤਾਂ ਇੱਕ ਕੈਦਣ ਦਾ ਜੀਵਨ ਬਤੀਤ ਕਰ ਰਹੇ ਸਨ। Maharani Jind Kaur ਨੂੰ ਬਨਾਰਸ ਤਬਦੀਲ ਕੀਤਾ ਜਾਂਦਾ ਹੈ। ਬਨਾਰਸ ਵਿੱਚ ਮਹਾਰਾਣੀ ਨੂੰ ਮੇਜਰ ਮੈਕਗ੍ਰੇਗਰ ਦੀ ਨਿਗਰਾਨੀ ਹੇਠਾਂ ਰੱਖਿਆ ਜਾਂਦਾ ਹੈ। ਮਹਾਰਾਣੀ ਜਦੋਂ ਲਾਹੌਰ ਦਰਬਾਰ ਵਿੱਚ ਰਹਿ ਰਹੀ ਸੀ ਤਾਂ ਉਸ ਨੂੰ ਗੁਜ਼ਾਰੇ ਲਈ ਡੇਢ ਲੱਖ ਰੁਪਈਆ ਦਿੱਤਾ ਜਾਂਦਾ ਸੀ। ਫਿਰ ਉਹ ਪੈਨਸ਼ਨ ਅਠਤਾਲੀ ਹਜ਼ਾਰ ਕਰ ਦਿੱਤੀ ਜਾਂਦੀ ਹੈ, ਭਾਵ ਉਸ ਦਾ ਇੱਕ ਲੱਖ ਦੋ ਹਜ਼ਾਰ ਰੁਪਈਆ ਸਾਲਾਨਾ ਕਟੌਤੀ ਕਰ ਦਿੱਤੀ ਜਾਂਦੀ ਹੈ। ਮਹਾਰਾਣੀ ਜਿਸ ਸਮੇਂ ਬਨਾਰਸ ਜਾਂਦੇ ਨੇ ਤਾਂ ਮੈਕਗ੍ਰੇਗਰ ਉਹਨਾਂ ਦੀ ਪੂਰੀ ਤਰ੍ਹਾਂ ਸਖਤ ਪਹਿਰੇ ਹੇਠ ਨਿਗਰਾਨੀ ਕਰਵਾ ਰਿਹਾ ਸੀ ਤਾਂ ਕਿ ਉਹ ਉਹਨਾਂ ਦੀਆਂ ਸਾਰੀਆਂ ਗਤੀਵਿਧੀਆਂ ਤੇ ਨਿਗਾਹ ਰੱਖ ਸਕੇ। ਪਰ ਮਹਾਰਾਣੀ ਨੇ ਗਤੀਵਿਧੀ ਕੀ ਕਰਨੀ ਸੀ, ਕਿਉਂਕਿ ਉਹ ਤਾਂ ਇੱਕ ਤਰ੍ਹਾਂ ਦੀ ਕੈਦਣ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ। ਸਮਾਂ ਲੰਘਦਾ ਜਾਂਦਾ, ਅੰਗਰੇਜ਼ ਹੌਲੀ-ਹੌਲੀ ਪੰਜਾਬ ਉੱਤੇ ਜਾਂ ਸਿੱਖ ਰਾਜ ਉੱਤੇ ਕਾਬਜ਼ ਹੋ ਰਹੇ ਸਨ। ਬਹੁਤ ਸਾਰੀਆਂ ਲੜਾਈਆਂ ਹੁੰਦੀਆਂ ਨੇ। ਦਿਨ ਆਉਂਦਾ ਅਠਾਈ ਮਾਰਚ ਸੰਨ ਅਠਾਰਾਂ ਸੌ ਉਣੰਜਾ ਈਸਵੀ ਨੂੰ ਅੰਗਰੇਜ਼ਾਂ ਨੇ ਸਿੱਖ ਰਾਜ ਦੇ ਕੌਂਸਲ ਦੇ ਕੁਝ ਮੈਂਬਰਾਂ ਤੋਂ ਡਰਾ ਧਮਕਾ ਕੇ ਪੰਜਾਬ ਦੇ ਕਬਜ਼ੇ ਦੇ ਉੱਪਰ ਦਸਤਖਤ ਕਰਵਾ ਲਏ, ਯਾਨੀ ਕਿ ਪੰਜਾਬ ਦੇ ਉੱਪਰ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ। ਅਗਲੇ ਦਿਨ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਲਾਰਡ ਡਲਹੌਜੀ ਨੇ ਇੱਕ ਐਲਾਨ ਦੇ ਕੇ ਅੰਗਰੇਜ਼ ਅਫਸਰ ਇਲੀਅਟ ਨੂੰ ਲਾਹੌਰ ਭੇਜਿਆ ਅਤੇ ਉਸ ਨੇ ਲਾਹੌਰ ਆ ਕੇ ਜਬਰੀ ਖਾਲਸਾ ਰਾਜ ਨੂੰ ਆਪਣੇ ਕਬਜ਼ੇ ਵਿੱਚ ਕਰਨ ਦਾ ਐਲਾਨ ਕਰ ਦਿੱਤਾ।